ਸਾਡੇ ਹਲਕੇ ਵਿੱਚ ਭਗਵੰਤ ਮਾਨ ਜੀ ਤਰਨਤਾਰਨ ਵਿੱਚ ਆਏ ਸੀਗੇ ਤੇ ਇੱਥੇ ਕਿੱਕਲੀ ਸੁਣਾ ਕੇ ਗਏ ਆ, ਤੇ ਸਾਡੇ ਹਲਕੇ ਨਿਵਾਸੀ ਕਹਿੰਦੇ ਕਿ ਇਹਨਾਂ ਨੂੰ ਲੱਗਦਾ ਕਿੱਕਲੀ ਬਹੁਤ ਪਸੰਦ ਹੈ ਤੇ ਉਹਨਾਂ ਨੇ ਮੈਨੂੰ ਉਹਨਾਂ ਨੂੰ ਸੁਣਾਉਣ ਲਈ ਕਿੱਕਲੀ ਭੇਜੀ ਆ, ਤੇ ਜੋ ਮੈਂ ਤੁਹਾਨੂੰ ਸੁਣਾਉਂਦੀ ਆ ਹੁਣ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਭੰਤਾ ਹੋਇਆ ਦਿੱਲੀ ਦਾ, ਸਾਹਮਣੇ ਆ ਗਈ ਤਸਵੀਰ ਜੀ। ਸਾਡੀ ਇਮਾਨਦਾਰ ਸਰਕਾਰ ਜੀ, ਭੁੱਲਰ ਵਾਲੀ ਬਿੱਲੀ ਨਿਕਲੀ ਹੁਣ ਥੈਲਿਓਂ ਬਾਹਰ ਜੀ। ਪੈਗ ਵੀ ਭੁੱਲਰ ਵਾਂਗ ਬਾਹਰੋਂ ਮੰਗਵਾਈਦਾ, ਫਿਰ ਕੱਚ ਵਾਲੀ ਨਵੀਂ ਬੋਤਲ ਵਿੱਚ ਪਾਈਦਾ, ਸ਼ਾਮੀ ਲਾ ਕੇ ਪੈਗ ਨਾਲ ਪੰਜਾਬ ਨੂੰ ਲੂਣ ਲਾ ਕੇ ਖਾਈਦਾ। ਕੁਝ ਨਹੀਂ ਮੇਰੇ ਪੱਲੇ ਜੀ, ਲੁੱਟ ਕੇ ਪੰਜਾਬ ਦਿੱਲੀ ਲੈ ਚੱਲੇ ਜੀ, ਸਾਡੇ ਹੱਥ ਖਾਲੀ ਨੇ ਅਖੀਰ ਜੀ, ਪੰਜਾਬ ਸਿਆਂ ਸਾਡੀ ਤਾਂ ਮਰ ਗਈ ਜ਼ਮੀਰ ਜੀ। ਲਾ ਐਂਡ ਆਰਡਰ ਉਹ ਕੀ ਹੁੰਦਾ ਜੀ, ਸਾਡੇ ਕੋਲ ਤਾਂ ਪੁਲਿਸ ਵਾਲਾ ਗੁੰਡਾ ਜੀ। ਹੜ੍ਹਾਂ ਬਾਰੇ ਸਾਨੂੰ ਕੋਈ ਪੁੱਛੇ ਨਾ, ਫੁੱਫੜ ਵੀ ਸਾਡਾ ਰੁੱਸੇ ਨਾ, ਭੱਜ ਗਿਆ ਫੁੱਫੜ ਹਰਿਆਣੇ ਨੂੰ, ਮੈਂ ਕਿਵੇਂ ਮੰਨਾਂ ਇਸ ਰੱਬ ਦੇ ਭਾਣੇ ਨੂੰ। ਫੁੱਫੜ ਗੱਡੀ ਜਿੰਨੀ ਮਰਜ਼ੀ ਭਜਾਈ ਜਾ, ਪਿੱਛੇ ਪੀਪੀ ਲਾ ਕੇ ਫੁੱਫੜ ਨਹੀਂ ਫੜਾਈਦਾ। ਗੱਲਾਂ ਦਾ ਕੜਾਹ ਕੋਈ ਮੈਥੋਂ ਬਣਾ ਲਓ, ਫੁੱਫੜ ਜੀ ਮੇਰੇ ਕਰਕੇ 4 ਕੁ ਮਹੀਨੇ ਨਾਭੇ ਵਾਲੀ ਜੇਲ੍ਹ ਵਿੱਚ ਲਾ ਲਓ। ਸਤਿ ਸ਼੍ਰੀ ਅਕਾਲ ਜੀ।